20 ਮਾਰਚ 2000 ਨੂੰ ਜੇ ਆਪਾਂ ਕਹੀਏ ਕਿ ਉਦੋਂ ਚਿੱਟੀ ਸਿੰਘਪੁਰਾ ਪਿੰਡ ਦੇ ਵਿੱਚ 35 ਸਿੱਖਾਂ ਦਾ ਕੋਲਡ ਬਲੱਡਡ ਜਿਹੜਾ ਹੈ ਮਰਡਰ ਕਰ ਦਿੱਤਾ ਜਾਂਦਾ ਹੈ। ਬਿਲ ਕਲਿੰਟਨ ਉਸ ਟਾਈਮ ਤੇ ਭਾਰਤ ਦੀ ਯਾਤਰਾ ਤੇ ਆਉਣ ਵਾਲੇ ਸਨ, ਉਦੋਂ ਇਹ ਜਿਹੜੀ ਘਟਨਾਕ੍ਰਮ ਹੈ ਉਦੋਂ ਵਾਪਰਦਾ ਹੈਗਾ ਹੈ। ਔਰ ਬਕਾਇਦਾ ਉਹਨਾਂ ਨੇ ਕੁਝ ਸਾਲ ਬਾਅਦ ਕਿਤਾਬ ਜਿਹੜੀ ਮਾਈਟੀ ਤੇ ਅਲਮਾਈਟੀ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲਾਂ ਲਿਖੀਆਂ ਕਿ ਜੇ ਮੈਂ ਉਦੋਂ ਸ਼ਾਇਦ ਨਾ ਜਾਂਦਾ ਤੇ ਇਹ ਸਿੱਖ ਜਿਉਂਦੇ ਹੁੰਦੇ।
ਚਿੱਟੀ ਸਿੰਘਪੁਰਾ ਦਾ ਕਤਲ ਆ ਜਿਹੜਾ ਸਟੇਟ ਸਪਾਂਸਰਡ ਕਤਲੇਆਮ ਸੀਗਾ।
ਹੂੰ
ਸੋ ਬਿਲ ਕਲਿੰਟਨ ਅਮਰੀਕਾ ਦੇ ਰਾਸ਼ਟਰਪਤੀ ਭਾਰਤ ਆ ਰਹੇ ਸੀ, ਉਹਨਾਂ ਨੂੰ ਇਹ ਦੱਸਣ ਲਈ ਵੀ ਪਾਕਿਸਤਾਨ ਸਾਡੇ ਬਹੁਤ ਵੱਡਾ ਕਤਲੇਆਮ ਕਰ ਰਿਹਾ ਹੈ ਨਾ, ਸਾਡੇ ਲੋਕਾਂ ਨੂੰ ਮਾਰ ਰਿਹਾ, ਇਸ ਲਈ ਕਸ਼ਮੀਰ ਦਾ ਮਸਲਾ ਜਿਹੜਾ ਕਸ਼ਮੀਰ ਆ ਸਾਡੇ ਹਵਾਲੇ ਕਰ ਦਿੱਤਾ ਜਾਵੇ ਨਾ।
ਹੂੰ
ਸੋ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਸਿਰਜਣ ਲਈ ਸਰਕਾਰ ਵੱਲੋਂ ਜਿਹੜੇ ਆਪਣੇ ਭਾੜੇ ਦੇ ਜਿਹੜੇ ਗੁੰਡੇ ਆ ਜਾਂ ਅੱਤਵਾਦੀ ਆ ਉਹਨਾਂ ਨੂੰ ਤਿਆਰ ਕਰਕੇ ਸਿੱਖਾਂ ਦਾ ਕਤਲੇਆਮ ਕਰਾ ਕੇ ਸੋ ਉਹਦਾ ਦੂਹਰਾ ਫਾਇਦਾ ਲਿਆ ਗਿਆ।
ਹੂੰ
ਇੱਕ ਤਾਂ ਸਿੱਖਾਂ ਨੂੰ ਮਾਰ ਕੇ ਮਨ ਨੂੰ ਸ਼ਾਂਤੀ ਮਿਲ ਗਈ ਹੈ ਨਾ, ਵੀ ਹਾਂ ਉਹਨਾਂ ਦੀ ਰੂਹ ਖੁਸ਼ ਹੋ ਗਈ ਵੀ ਸਿੱਖ ਮਾਰ ਦਿੱਤੇ ਆ।
ਡਰਾ ਲੈ ਗਿਆ ਜੀ ਜੀ। ਹੂੰ
ਦੂਜਾ ਪਾਕਿਸਤਾਨ ਦਾ ਜਿਹੜਾ ਬਲੇਮ ਲਾ ਕੇ ਰਾਸ਼ਟਰਪਤੀ ਬਿਲ ਕਲਿੰਟਨ ਨੂੰ ਇਹ ਪ੍ਰਭਾਵਿਤ ਕਰਨ ਲਈ ਵੀ ਸਾਡੇ ਬਹੁਤ ਵੱਡਾ ਅੱਤਵਾਦ ਆ ਜਿਹੜਾ ਚੱਲ।
ਹੂੰ ਪਰ ਜੇ ਰਾਸ਼ਟਰਪਤੀ ਨੇ ਬਾਅਦ ਚੋਂ ਇਹ ਗੱਲਾਂ ਲਿਖਤੀਆਂ ਕਿ ਇਸ ਤਰ੍ਹਾਂ ਨਹੀਂ ਹੋਇਆ, ਮਤਲਬ ਉਹਨਾਂ ਦੀਆਂ ਵੀ ਤੇ ਏਜੰਸੀਆਂ ਨੇ, ਉਹਨਾਂ ਨੂੰ ਵੀ ਤਾਂ ਪਤਾ ਹੀ ਹੋਏਗਾ, ਉਹ ਕਿਹੜਾ ਇਹਨੇ।
ਹਾਂ ਗੱਲ ਮੈਡਲਿਨ ਅਲਬਰਾਈਟ ਸੀਗੀ ਉਹ ਜਿਹੜੀ ਉਸ ਵੇਲੇ ਵਿਦੇਸ਼ ਸਕੱਤਰ ਸੀ, ਉਹਦੀ ਵੀ ਕਿਤਾਬ ਆ ਜਿਹੜੀ ਆਈ ਸੀਗੀ, ਉਹਦੇ ਪ੍ਰਫੇਸ ਵਿੱਚ ਆ ਜਿਹੜਾ ਉਹਨੇ ਇਹ ਗੱਲ ਲਿਖੀ ਸੀਗੀ ਵੀ ਇਹ ਜਿਹੜਾ ਸਟੇਟ ਸਪਾਂਸਰ ਸੀਗਾ ਵੀ ਇਹ ਸਿੱਖਾਂ ਦਾ ਕਤਲੇਆਮ।
ਹੂੰ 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 ਗੱਲਬਾਤ ਕਰ ਲੈਂਦੇ ਹਾਂ ਚਿੱਟੀ ਸਿੰਘਪੁਰਾ ਇਨਸੀਡੈਂਟ ਜੋ ਕਿ ਤਕਰੀਬਨ 25 ਸਾਲ ਪਹਿਲਾਂ ਹੋਇਆ ਸੀ ਔਰ ਉਸ ਦੀ 25ਵੀਂ ਵਰ੍ਹੇਗੰਢ ਪਿਛਲੇ ਦਿਨੀ ਜਿਹੜੀ ਹੈ ਮਨਾਈ ਗਈ ਹੈ। 20 ਮਾਰਚ 2000 ਨੂੰ ਜੇ ਆਪਾਂ ਕਹੀਏ ਕਿ ਉਦੋਂ ਚਿੱਟੀ ਸਿੰਘਪੁਰਾ ਪਿੰਡ ਦੇ ਵਿੱਚ 35 ਸਿੱਖਾਂ ਦਾ ਕੋਲਡ ਬਲੱਡਡ ਜਿਹੜਾ ਹੈ ਮਰਡਰ ਕਰ ਦਿੱਤਾ ਜਾਂਦਾ ਹੈ। ਔਰ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਵੀ ਆਉਂਦੀਆਂ ਹੈਗੀਆਂ ਨੇ। ਬਿਲ ਕਲਿੰਟਨ ਉਸ ਟਾਈਮ ਤੇ ਭਾਰਤ ਦੀ ਯਾਤਰਾ ਤੇ ਆਉਣ ਵਾਲੇ ਸਨ, ਉਦੋਂ ਇਹ ਜਿਹੜੀ ਘਟਨਾਕ੍ਰਮ ਹੈ ਉਦੋਂ ਵਾਪਰਦਾ ਹੈਗਾ ਹੈ। ਔਰ ਬਕਾਇਦਾ ਉਹਨਾਂ ਨੇ ਕੁਝ ਸਾਲ ਬਾਅਦ ਕਿਤਾਬ ਜਿਹੜੀ ਮਾਈਟੀ ਤੇ ਅਲਮਾਈਟੀ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲਾਂ ਲਿਖੀਆਂ ਕਿ ਜੇ ਮੈਂ ਉਦੋਂ ਸ਼ਾਇਦ ਨਾ ਜਾਂਦਾ ਤੇ ਇਹ ਸਿੱਖ ਜਿਉਂਦੇ ਹੁੰਦੇ। ਉਹਨਾਂ ਨੇ ਬਕਾਇਦਾ ਇਸ ਗੱਲ ਦੀ ਤਸਦੀਕ ਕੀਤੀ ਹੈ ਕਿ 35 ਜਿਹੜੇ ਸਿੱਖ ਨੇ ਉਹਨਾਂ ਦਾ ਜਿਹੜਾ ਕਤਲ ਹੈ ਹਿੰਦੂ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਵੇਂ ਕਿ ਉਦੋਂ ਵੀ ਬਹੁਤ ਕੁਝ ਕਰਨ ਦੀ ਪ੍ਰੋਪੋਗੈਂਡਾ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ ਪਾਕਿਸਤਾਨ ਦੇ ਵੱਲੋਂ ਜਾਂ ਲਸ਼ਕਰੇ ਤੋਇਬਾ ਤੇ ਇਲਜ਼ਾਮ ਲਾਏ ਗਏ, ਈਵਨ ਕਿ ਇੱਕ ਬਾਅਦ ਚੋਂ ਐਨਕਾਊਂਟਰ ਵੀ ਫੇਕ ਕੀਤਾ ਗਿਆ ਜਿਸ ਦੇ ਵਿੱਚ 5 ਬੰਦਿਆਂ ਨੂੰ ਮਾਰਿਆ ਗਿਆ ਔਰ ਬਕਾਇਦਾ ਆਰਮੀ ਨੇ ਵੀ ਇਹ ਗੱਲ ਤੇ ਮੰਨਿਆ ਕੁਝ ਸਾਲਾਂ ਬਾਅਦ ਕਿ ਉਹ ਐਨਕਾਊਂਟਰ ਜਿਹੜਾ ਹੈ ਉਹ ਇਸ ਤਰੀਕੇ ਦੇ ਨਾਲ ਇਹਦੇ ਨਾਲ ਨਹੀਂ ਸੀ ਜੁੜਿਆ ਹੋਇਆ। ਕੀ ਕਹੋਗੇ?
ਚਿੱਟੀ ਸਿੰਘਪੁਰਾ ਦਾ ਕਤਲ ਆ ਜਿਹੜਾ ਸਟੇਟ ਸਪਾਂਸਰਡ ਕਤਲੇਆਮ ਸੀਗਾ।
ਹੂੰ
ਸੋ ਬਿਲ ਕਲਿੰਟਨ ਅਮਰੀਕਾ ਦੇ ਰਾਸ਼ਟਰਪਤੀ ਭਾਰਤ ਆ ਰਹੇ ਸੀ, ਉਹਨਾਂ ਨੂੰ ਇਹ ਦੱਸਣ ਲਈ ਵੀ ਪਾਕਿਸਤਾਨ ਸਾਡੇ ਬਹੁਤ ਵੱਡਾ ਕਤਲੇਆਮ ਕਰ ਰਿਹਾ ਹੈ ਨਾ, ਸਾਡੇ ਲੋਕਾਂ ਨੂੰ ਮਾਰ ਰਿਹਾ, ਇਸ ਲਈ ਕਸ਼ਮੀਰ ਦਾ ਮਸਲਾ ਜਿਹੜਾ ਕਸ਼ਮੀਰ ਆ ਸਾਡੇ ਹਵਾਲੇ ਕਰ ਦਿੱਤਾ ਜਾਵੇ ਨਾ।
ਹੂੰ
ਸੋ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਸਿਰਜਣ ਲਈ ਫਿਰ ਉਹਨਾਂ ਨੂੰ ਲੱਗਿਆ ਵੀ ਕਤਲੇਆਮ ਵੱਡਾ ਹੋਣਾ ਚਾਹੀਦਾ।
ਹੂੰ
ਵੱਡੇ ਕਤਲੇਆਮ ਵੀ ਜੇ ਹਿੰਦੂਆਂ ਨੂੰ ਮਾਰਦੇ ਆ, ਫਿਰ ਸਾਡੀ ਆਤਮਾ ਜਿਹੜੀ ਹੈਗੀ ਦੁਖੀ ਹੋਊਗੀ। ਇਸ ਲਈ ਸਿੱਖ ਨੇ ਜਿਹੜੇ, ਸਿੱਖਾਂ ਨੂੰ ਕਿਤੇ ਵੀ ਮਾਰਿਆ ਜਾ ਸਕਦਾ ਤੇ ਉਹ ਇੱਕ ਤਰ੍ਹਾਂ ਨਾਲ ਮਰਨ ਲਈ ਉਹ ਜਿਉਂ ਪੈਦਾ ਹੋਏ ਨੇ।
ਹੂੰ ਹੂੰ
ਸੋ ਉਹਨਾਂ ਦਾ 25 ਸਿੱਖਾਂ ਦਾ, ਛੋਟੇ ਛੋਟੇ ਬੱਚਿਆਂ ਦਾ ਵੀ, ਉਹਦੇ ਵਿੱਚ ਬੀਬੀਆਂ ਵੀ ਜਿਹੜੀਆਂ, 25 ਸਿੱਖਾਂ ਨੂੰ ਕਤਲ ਕੀਤਾ ਗਿਆ ਔਰ ਕਰਵਾਇਆ ਗਿਆ ਸੀਗਾ ਜਿੱਦਾਂ ਸਰਕਾਰ ਵੱਲੋਂ ਕਰਵਾਇਆ ਗਿਆ ਸੀ ਨਾ।
ਹੂੰ ਹੂੰ
ਸਰਕਾਰ ਵੱਲੋਂ ਜਿਹੜੇ ਆਪਣੇ ਭਾੜੇ ਦੇ ਜਿਹੜੇ ਗੁੰਡੇ ਆ ਜਾਂ ਅੱਤਵਾਦੀ ਆ, ਉਹਨਾਂ ਨੂੰ ਤਿਆਰ ਕਰਕੇ ਸਿੱਖਾਂ ਦਾ ਕਤਲੇਆਮ ਕਰਾ ਕੇ ਸੋ ਉਹਦਾ ਦੂਹਰਾ ਫਾਇਦਾ ਲਿਆ ਗਿਆ। ਇੱਕ ਤਾਂ ਸਿੱਖਾਂ ਨੂੰ ਮਾਰ ਕੇ ਮਨ ਨੂੰ ਸ਼ਾਂਤੀ ਮਿਲ ਗਈ ਹੈ ਨਾ, ਵੀ ਹਾਂ ਉਹਨਾਂ ਦੀ ਰੂਹ ਖੁਸ਼ ਹੋ ਗਈ ਵੀ ਸਿੱਖ ਮਾਰ ਦਿੱਤੇ ਆ।
ਡਰਾ ਲਿਆ ਗਿਆ ਜੀ ਜੀ। ਹੂੰ
ਦੂਜਾ ਪਾਕਿਸਤਾਨ ਦਾ ਜਿਹੜਾ ਬਲੇਮ ਲਾ ਕੇ ਰਾਸ਼ਟਰਪਤੀ ਬਿਲ ਕਲਿੰਟਨ ਨੂੰ ਇਹ ਪ੍ਰਭਾਵਿਤ ਕਰਨ ਲਈ ਵੀ ਸਾਡੇ ਬਹੁਤ ਵੱਡਾ ਅੱਤਵਾਦ ਆ ਜਿਹੜਾ ਚੱਲ।
ਹੂੰ ਪਰ ਜੇ ਰਾਸ਼ਟਰਪਤੀ ਨੇ ਹੀ ਬਾਅਦ ਚੋਂ ਇਹ ਗੱਲਾਂ ਲਿਖਤੀਆਂ ਕਿ ਇਸ ਤਰ੍ਹਾਂ ਨਹੀਂ ਹੋਇਆ, ਮਤਲਬ ਉਹਨਾਂ ਦੀਆਂ ਵੀ ਤੇ ਏਜੰਸੀਆਂ ਨੇ, ਉਹਨਾਂ ਨੂੰ ਵੀ ਤਾਂ ਪਤਾ ਹੀ ਹੋਏਗਾ, ਉਹ ਕਿਹੜਾ ਇਹਨੇ।
ਹਾਂ ਗੱਲ ਹਾਂ, ਮੈਡਲਿਨ ਅਲਬਰਾਈਟ ਸੀਗੀ ਉਹ ਜਿਹੜੀ ਉਸ ਵੇਲੇ ਵਿਦੇਸ਼ ਸਕੱਤਰ ਸੀ, ਉਹਦੀ ਵੀ ਕਿਤਾਬ ਆ ਜਿਹੜੀ ਆਈ ਸੀਗੀ, ਉਹਦੇ ਪ੍ਰਫੇਸ ਵਿੱਚ ਹੈ ਜਿਹੜਾ ਉਹਨੇ ਇਹ ਗੱਲ ਲਿਖੀ ਸੀਗੀ ਵੀ ਇਹ ਜਿਹੜਾ ਸਟੇਟ ਸਪਾਂਸਰ ਸੀਗਾ ਵੀ ਇਹ ਸਿੱਖਾਂ ਦਾ ਕਤਲੇਆਮ ਉਸ ਤਰ੍ਹਾਂ ਜਿੱਦਾਂ ਸਰਹੱਦ ਪਾਰੋਂ ਆਏ ਅੱਤਵਾਦੀਆਂ ਨੇ ਨਹੀਂ ਕਰਿਆ, ਸਰਹੱਦ ਦੇ ਅੰਦਰਲੇ ਅੱਤਵਾਦੀਆਂ ਨੇ ਕਰਿਆ, ਉਹਨੇ ਇਸ ਤਰ੍ਹਾਂ ਦੇ ਸ਼ਬਦ।
ਹੂੰ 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 ਜੀ ਜੀ। ਹੂੰ
ਸੋ 25 ਸਾਲ ਪਹਿਲਾਂ ਜਿਹੜੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਉਹ ਸਰਕਾਰੀ ਦਹਿਸ਼ਤ ਦਾ ਸ਼ਿਕਾਰ ਹੋਇਆ। ਜੇ ਇਸ ਸਰਕਾਰੀ ਦਹਿਸ਼ਤ ਤੇ ਕਿਸੇ ਢੰਗ ਨਾਲ ਕਿਸੇ ਚੰਗੀ ਸਰਕਾਰ ਵੱਲੋਂ ਰੋਕ ਲੱਗਦੀ ਤਾਂ ਅੱਜ ਦੁਬਾਰਾ ਪੈਦਾ ਹੋ ਰਿਹਾ ਪੁਲਿਸ ਮੁਕਾਬਲਿਆਂ ਦਾ ਕਲਚਰ ਇਸ ਤਰ੍ਹਾਂ ਪੈਦਾ ਨਹੀਂ ਸੀ ਹੋਣਾ। ਇਹ ਸਾਰੀਆਂ ਉਹਦੀਆਂ ਆਫਸ਼ੂਟਸ ਨੇ।
ਜੀ ਬਿਲਕੁਲ। ਇਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਫਲਾਣੀ ਸਰਕਾਰ ਸੀ ਜਾਂ ਫਲਾਣੀ ਸਰਕਾਰ ਸੀ।
ਨਾ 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 ਨਾ
ਫਿਰ ਜੇ ਹੁੰਦਾ ਨਾ ਵੀ ਕੱਲਾ ਆਪਾਂ ਕਹਿ ਸਕਦੇ ਹਾਂ ਇੱਕ ਸਰਕਾਰ ਦੋਸ਼ੀ ਹੈ, ਤੇ ਫਿਰ ਜਿਹੜੀ ਦੂਜੀ ਆਉਂਦੀ ਉਹ ਸਜ਼ਾ ਦਿੰਦੀ। ਉਹ ਇਸ ਤਰ੍ਹਾਂ ਨਹੀਂ ਹੈਗਾ ਕਿ ਮਤਲਬ ਉਹਦਾ ਇੱਕ ਪਾਰਟ ਹੀ ਬਣ ਕੇ ਜਾਂ ਕੋਈ ਗੱਲਬਾਤ ਹੀ ਨਹੀਂ ਕਰਨੀ।
ਦੰਦੇ, ਹਾਂਜੀ ਹਾਂਜੀ, ਨਹੀਂ ਕਰਦੇ। ਹਾਂ ਨਹੀਂ, ਉਹ ਪਾਰਟੀ ਬਣ ਕੇ ਚੱਲਦੀ ਆ। ਸੋ ਜਿਹੜੀ ਅਫਸਰਸ਼ਾਹੀ ਫੈਸਲਾ ਲੈ ਲੈਂਦੀ ਆ, ਉਹਦੇ ਤੇ ਕੋਈ ਵੀ ਸਰਕਾਰ ਆ ਉਸੇ ਤਰ੍ਹਾਂ ਹੀ ਪਾਰਟ ਬਣ ਕੇ ਚੱਲਦੀ ਹੈ।
ਹੂੰ ਜੀ ਜੀ ਬਿਲਕੁਲ ਜੀ। ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਕਾਮੇਡੀ ਜਿਹੜੇ ਕੁਝ ਕਲਾਕਾਰ ਹੈਗੇ ਨੇ ਜਾਂ ਜਿਹੜੇ ਨਵੇਂ ਉੱਭਰ ਰਹੇ ਕਲਾਕਾਰ ਨੇ, ਉਹ ਖੜ੍ਹ ਕੇ ਜਿਹੜਾ ਹੈ ਸ਼ੋਅ ਕਰਦੇ ਨੇ ਛੋਟੇ ਛੋਟੇ, ਜਿਸ ਦੇ ਵਿੱਚ ਕੋਈ 20, 50, 100, 150 ਇੰਨੀ ਕੁ ਜਿਹੜੀ ਗੈਦਰਿੰਗ ਹੁੰਦੀ ਹੈਗੀ ਆ। ਇੱਦਾਂ ਦੇ ਇੱਕ ਕਲਾਕਾਰ ਕੁਨਾਲ ਕਮਰਾ ਨੇ, ਜਿਨ੍ਹਾਂ ਦੇ ਸ਼ੋਅ ਦੇ ਵਿੱਚ ਜਿਹੜਾ ਹੈ ਭੰਨ ਤੋੜ ਜਿਹੜੀ ਹੈ ਕੀਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਕੀ ਮਸਲਾ ਕੀ ਹੈ? ਇੱਕ ਬੰਨੇ ਤੇ ਪ੍ਰਧਾਨ ਮੰਤਰੀ ਸੁਨੇਹਾ ਦੇ ਰਹੇ ਨੇ ਕਿ ਜਿਹੜਾ ਹੈ ਫਰੀਡਮ ਆਫ ਸਪੀਚ ਬਾਰੇ ਗੱਲਾਂ ਕਰ ਰਹੇ ਨੇ, ਦੂਜੇ ਬੰਨੇ ਇਹ ਘਟਨਾਕ੍ਰਮ ਹੋਣਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਸੋ ਕੁਨਾਲ ਕਾਮਰਾ ਇੱਕ ਆਪਾਂ ਕਹਿ ਸਕਦੇ ਵੀ ਬਾਲੀਵੁੱਡ ਇੰਡਸਟਰੀ ਨਾਲ ਜੁੜਿਆ ਹੋਇਆ ਸੱਜਣ ਹੈਗਾ। ਸੋ ਉਹ ਕਾਮੇਡੀਅਨ ਹੈਗਾ ਬੇਸਿਕਲੀ, ਹੈ ਨਾ।
ਹੂੰ
ਸੋ ਕਾਮੇਡੀ ਕਰਦਾ ਕਰਦਾ ਕਦੇ ਕਦੇ ਜਿਸ ਤਰ੍ਹਾਂ ਪੋਲੀਟੀਕਲ ਸਟਾਇਰ ਹੁੰਦਾ ਨਾ, ਸੋ ਉਹਦੇ 'ਚ ਸਟਾਇਰ ਦੀਆਂ ਵੱਖ-ਵੱਖ ਕਿਸਮਾਂ ਨੇ, ਉਹ ਪੋਲਿਟਿਕਸ ਤੇ ਵੀ ਜਿੱਦਾਂ ਉਹ ਕੰਮ ਕਰ ਜਾਂਦਾ ਹੈਗਾ ਵੀ ਥੋੜ੍ਹੀ ਥੋੜ੍ਹੀਆਂ ਟਿੱਪਣੀਆਂ ਪੋਲੀਟੀਸ਼ੀਅਨਸ ਤੇ ਕਰ ਜਾਂਦਾ।
ਹੂੰ
ਬਹੁਤ ਦੇਰ ਤੱਕ ਉਹ ਆਹ ਅਰਨਬ ਗੋਸਵਾਮੀ ਦੀਆਂ ਬਹੁਤ ਸਾਰੀਆਂ ਸਾਂਗਾਂ ਜਿਹੜੀਆਂ ਉਹ ਲਾਉਂਦਾ ਰਿਹਾ ਜਾਂ ਉਹਦੇ ਬਾਰੇ ਟਿੱਪਣੀਆਂ ਕਰਦਾ ਰਿਹਾ।
ਹੂੰ
ਸੋ ਹੁਣ ਪਿਛਲੇ ਦਿਨੀ ਉਹਨੇ ਜਿਹੜੇ ਮਹਾਰਾਸ਼ਟਰ ਦੇ ਡਿਪਟੀ ਸੀਐਮ ਆ ਚੀਫ ਸ਼ਿੰਦੇ, ਮਿਸਟਰ ਸ਼ਿੰਦੇ ਹੈ ਨਾ, ਸੋ ਉਹ ਹਾਂ ਏਕਨਾਥ ਸ਼ਿੰਦੇ, ਉਹਦੇ ਬਾਰੇ ਆਪਣੀ ਆਪਣੀ ਕਾਮੇਡੀਅਨ ਸਟਾਈਲ ਵਿੱਚ ਇੱਕ ਗਾਣਾ ਗਾਇਆ।
ਜੀ ਜੀ, ਏਕਨਾਥ ਸ਼ਿੰਦੇ। ਹੂੰ
ਸੋ ਇੱਕ ਤਰ੍ਹਾਂ ਨਾਲ ਉਹ ਤਾਂ ਲਾਈਟਲੀ ਕਿਸੇ ਸੁਸਾਇਟੀ ਨੂੰ ਲਾਈਟਲੀ ਆ ਜਿਹੜਾ ਲੈਣਾ ਚਾਹੀਦਾ ਨਾ, ਪਰ ਸਾਨੂੰ ਹੈਰਾਨੀ ਹੋਈ ਵੀ ਜਦੋਂ ਉਹ ਸ਼ੋਅ ਕਰਕੇ ਗਏ ਤਾਂ ਏਕਨਾਥ ਸ਼ਿੰਦੇ ਦੇ ਹਮਾਇਤੀਆਂ ਨੇ ਜਿਹੜਾ ਹੈਗਾ ਉਹ ਸਾਰਾ ਹੀ ਢਾਹ ਦਿੱਤਾ ਉੱਥੇ, ਜਿਹੜੇ ਕਮਰੇ 'ਚ, ਜਿਹੜੇ ਹੋਟਲ 'ਚ ਹੋਇਆ ਸੀ, ਉਹ ਸਾਰੀ ਤੋੜ ਭੰਨ ਜਿਹੜੀ ਕਰ ਦਿੱਤੀ।
ਜੀ ਜੀ।
ਬਾਅਦ ਚੋਂ ਸਰਕਾਰ ਨੇ ਢਾਹ ਤਾ ਵੀ ਇਹ ਇਲੀਗਲ ਸੀਗਾ, ਉਹ ਕਮਰਾ ਜਿਹੜਾ ਢਾਹ ਦਿੱਤਾ ਹੋਇਆ।
ਹੂੰ ਹੂੰ
ਸੋ ਇਸ ਤਰ੍ਹਾਂ ਦਾ ਇਹ ਹੋਇਆ। ਹੁਣ ਤੁਸੀਂ ਦੇਖੋ ਵੀ ਜੇ ਐਡੀ ਵੱਡੀ ਬਹੁਮਤ ਨਾਲ ਚੁਣੀ ਹੋਈ ਸਰਕਾਰ ਇੱਕ ਛੋਟੇ ਜਿਹੇ ਕਮੇਡੀਅਨ ਤੋਂ ਡਰਦੀ ਮਾਰੀ ਇਸ ਤਰ੍ਹਾਂ ਖਫਾ ਵੀ ਇੱਕ ਕਮੇਡੀਅਨ ਸਾਨੂੰ ਤਬਾਹ ਕਰ ਦੂਗਾ, ਹਨਾ, ਤਾਂ ਫਿਰ ਸੋਚਿਆ ਜਾ ਸਕਦਾ ਵੀ ਉਹ ਸਰਕਾਰ ਹੈ ਕੀ ਆ।
ਹੂੰ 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 ਜੀ। ਹੂੰ ਹੂੰ
ਇਸੇ ਤਰ੍ਹਾਂ ਦਾ ਮਸਲਾ ਹੋਇਆ ਸੀ, ਆਪਣੀ ਇੱਕ ਸਿੱਖ ਬੱਚੀ ਆ ਪਰਿਵਾਰ ਚੋਂ, ਤਾਪਸੀ ਪੰਨੂ ਹੈਗੀ ਆ ਉਹ।
ਹੂੰ ਹੂੰ
ਤਾਪਸੀ ਪੰਨੂ ਹਿੰਦੀ ਫਿਲਮ ਇੰਡਸਟਰੀ 'ਚ ਕੰਮ ਕਰਦੀ ਹੈ, ਕਾਫੀ ਵੱਡਾ ਨਾਂ ਹੈ ਉਹਦਾ। ਉਹਨੇ ਜਿਸ ਤਰ੍ਹਾਂ ਸਿੱਖ ਕਤਲੇਆਮ ਦੇ ਮਾਮਲੇ ਵਿੱਚ ਬਹੁਤ ਸਾਲ ਪਹਿਲਾਂ ਜਿਹੜਾ ਕੋਈ ਟਿੱਪਣੀ ਕਰੀ, ਉਸ ਟਿੱਪਣੀ ਦੇ ਮੁਕਾਬਲੇ ਕੰਗਨਾ ਰਣੌਤ ਨੇ ਫਿਰ ਉਹਦੀ ਖਿਲਾਫਤ ਕਰੀ ਵੀ ਸਾਡੇ ਧਰਮ ਤੇ ਟਿੱਪਣੀਆਂ ਜਾਂ ਸਾਡੇ ਇਹਦੇ ਤੇ ਨਾ, ਮਤਲਬ ਕਿ ਉਹਨੇ ਖਿਲਾਫਤ ਕਰੀ।
ਹੂੰ ਜੀ। ਹੂੰ ਹੂੰ
ਸੋ ਤਾਪਸੀ ਪੰਨੂ ਦਾ ਮੈਨੂੰ ਆਇਆ, ਉਹ ਵੈਲ ਐਜੂਕੇਟਡ ਬੱਚੀ ਹੈਗੀ ਆ, ਉਹ ਕਹਿੰਦੀ ਜੇ ਤੁਹਾਡਾ ਧਰਮ ਇੰਨਾ ਕਮਜ਼ੋਰ ਆ ਵੀ ਇੱਕ ਛੋਟੀ ਜਿਹੀ ਬੱਚੀ ਦੀ ਇੱਕ ਟਿੱਪਣੀ ਨਾਲ ਟੁੱਟ ਸਕਦਾ, ਫਿਰ ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਵੀ ਤੁਸੀਂ ਕਮਜ਼ੋਰ ਕਿੱਥੇ ਹੋ।
ਹੂੰ ਹੂੰ
ਵੀ ਤੁਹਾਡਾ ਜੇ ਇੰਨਾ ਹੀ ਕਮਜ਼ੋਰ ਆ ਮਾਮਲਾ ਵੀ ਇੱਕ ਬੰਦਾ ਉਹਨੂੰ ਤਬਾਹ ਕਰ ਸਕਦਾ, ਫਿਰ ਉਹ ਧਰਮ ਕਾਹਦਾ ਹੋਇਆ, ਫਿਰ ਉਹ ਸਰਕਾਰ ਕਾਹਦੀ ਹੋਈ ਜੇ ਇੱਕ ਕਮੇਡੀਅਨ ਦੀ।
ਹੂੰ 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 ਜੀ। ਹੂੰ ਹੂੰ ਹੂੰ
ਹੁਣ ਪੰਜਾਬ ਦਾ ਮੁੱਖ ਮੰਤਰੀ ਕਮੇਡੀਅਨ ਰਿਹਾ, ਕਿੰਨਾ ਕੁਛ ਉਹਨੇ ਕਮੇਡੀ ਕਰੀ ਆ, ਕਿੰਨੀ ਪੋਲੀਟੀਕਲ ਕਮੇਡੀ ਕਰੀ ਆ ਉਹਨੇ, ਹਨਾ, ਸਾਰਿਆਂ ਲਈ, ਈਵਨ ਕੈਪਟਨ ਅਮਰਿੰਦਰ ਦੇ ਖਿਲਾਫ, ਬਾਦਲਾਂ ਦੇ ਖਿਲਾਫ, ਸੁਖਬੀਰ ਬਾਦਲ ਦਾ ਤਾਂ ਉਹ ਨਾਂ ਲੈ ਲੈ ਕੇ ਬੋਲਦਾ ਰਿਹਾ ਨਾ।
ਜੀ ਬਿਲਕੁਲ। ਹੂੰ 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 ਬਾਦਲਾਂ ਦੇ ਖਿਲਾਫ, ਜੀ ਜੀ। ਹੂੰ ਹੂੰ
ਸੋ ਕਦੀ ਕਿਸੇ ਨੇ ਆਬਜੈਕਟ ਨਹੀਂ ਕਰਿਆ।
ਜੀ।
ਸੋ ਕੁਨਾਲ ਕਾਮਰਾ ਇੱਕ ਆਪਣਾ ਜਿਹੜਾ ਰੋਜ਼ੀ ਰੋਟੀ ਕਮਾ ਰਿਹਾ, ਹੋਰ ਬਹੁਤ ਸਾਰੇ ਜਿੱਦਾਂ ਗਾਣਿਆਂ ਦੀ ਪੈਰੋਡੀ ਬਣਾਉਂਦੇ ਆ, ਇੱਕ ਪੈਰੋਡੀ ਬਣਾ ਕੇ ਉਹਨੇ ਗਾ ਦਿੱਤੀ ਹੈ।
ਹੂੰ
ਸੋ ਉਹ ਦੇਸ਼ ਦਾ ਪ੍ਰਧਾਨ ਮੰਤਰੀ ਪਿਛਲੇ ਹਫ਼ਤੇ ਕਹਿ ਕੇ ਹਟਿਆ ਵੀ ਅਸੀਂ ਵੱਖਰੇ ਵਿਚਾਰਾਂ ਨੂੰ ਥਾਂ ਦਿੰਦੇ ਆ, ਪਰ ਜਿੱਥੇ ਕੁਨਾਲ ਕਾਮਰਾ ਨੇ ਸ਼ੋਅ ਕਰਿਆ ਉਹ ਸਾਰਾ ਹੀ ਢਾਹ ਦਿੱਤਾ ਗਿਆ, ਤੋੜ ਭੰਨ ਕਰੀ, ਉਹਨੂੰ ਮਾਰਨ ਦੀਆਂ ਧਮਕੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ।
ਜੀ ਜੀ।
ਸੋ ਇਸ ਤਰ੍ਹਾਂ ਦਾ ਇਹ ਸਾਰਾ ਚੱਲ ਰਿਹਾ ਹੈ।